ਲਓ ਜੀ, ਆਹ ਲਿਆ ਜੂਸ ਲਿਆ ਸਾਡੇ ਵਾਸਤੇ ਬਣਾ ਕੇ, ਤੇ ਦੇਖਦੇ ਹਾਂ ਜੀ ਫਿਰ ਪੀਂਦੇ ਹਾਂ, ਕਰਦੇ ਹਾਂ ਟੇਸਟ। ਆ ਖੱਟਾ ਖੱਟਾ ਹੈ ਜੀ ਇਹ। ਸਵੇਰ ਦੀ ਅਸੀਂ ਚਾਹ ਦੇਖੀ ਜਾਂਦੇ, ਸਾਨੂੰ ਚਾਹ ਮਿਲ ਜਾਵੇ, ਚਾਹ ਮਿਲ ਜਾਵੇ, ਚਾਹ ਮਿਲ ਜਾਵੇ। ਡਿਊਲ।
Name
dual, ਇਹ ਇਹਦਾ ਇਹਦਾ ਜੂਸ ਹੈ ਜੀ ਇਹ। ਲਓ ਜੀ ਮਿੱਤਰੋ, ਇੱਕ ਨਵੀਂ ਨਵਾਂ ਐਕਸਪੀਰੀਅੰਸ ਕਰਨ ਚੱਲੇ ਹਾਂ ਆਪਾਂ। ਟਰੈਕਿੰਗ ਕਰਾਂਗੇ, trekking. Thank you, thank you so much, bye. ਲਓ ਜੀ, ਇੱਥੇ ਤੱਕ ਇਹਨਾਂ ਨੇ ਆਪਾਂ ਨੂੰ ਛੱਡਤਾ। ਥੋੜੀ ਦੂਰ, ਕਿਲੋ ਡੇਢ ਦੋ ਕਿਲੋਮੀਟਰ ਆਏ ਆ। ਮੈਂ ਤਾਂ ਕਿਹਾ ਸੀ ਵੀ ਆਪਾਂ ਪੈਦਲੇ ਚੱਲਦੇ ਹਾਂ, ਨਹੀਂ ਆਪਾਂ ਚੱਲਦੇ ਹਾਂ, ਤੁਹਾਨੂੰ ਛੱਡ ਕੇ ਆਉਂਦੇ ਹਾਂ। ਤੇ ਆਪਾਂ ਹਾਂਜੀ ਰੈਡੀ ਆ ਜੀ। ਆ ਆ ਜਿਹੜਾ ਤੁਸੀਂ ਮਾਊਂਟਨ ਦੇਖ ਰਹੇ ਆ ਜੀ ਉਹ ਉੱਪਰ, ਉਹ ਤੋਂ ਬਾਅਦ ਦੋ ਹੋਰ ਨੇ ਤੇ ਫਿਰ ਅੱਗੇ ਜਾ ਕੇ ਇੱਕ ਪਿੰਡ ਹੈ ਜਿਹਦੇ ਵਿੱਚ ਇੱਕ ਸਿੰਗਲ ਬੰਦਾ ਰਹਿੰਦਾ। ਆਪਾਂ ਚਲੋ ਚੱਲਦੇ ਹਾਂ ਫਿਰ ਆਪਾਂ ਟਰੈਕਿੰਗ ਕਰਕੇ। ਲਓ ਜੀ ਮਿੱਤਰੋ, ਮੈਨੂੰ ਲੱਗਦਾ ਦੋ ਸੌ ਮੀਟਰ ਆਏ ਆ ਹਜੇ, ਦੋ ਸੌ ਤਿੰਨ ਸੌ ਆ ਗਏ ਹੋਣਗੇ। ਤੇ ਲੱਗੀ ਬੱਸ ਜੀ ਹੁਣ ਸਰੀਰ ਦੀ, ਕਿਉਂਕਿ ਅਸੀਂ ਦੂਜਾ ਬੈਗ ਨਾਲ ਨਹੀਂ ਲੈ ਕੇ ਆਏ। ਬਲਜਿੰਦਰ ਕੌਰ ਨੇ ਤਾਂ ਸਿਰ ਦੇ ਉੱਪਰ ਹੀ ਚੱਕ ਲਿਆ।
මේ මේ තුගත අර බෑග් එකේ මේ තාගන්න විදියක් නැද්ද?
ਜੈਕਸਨ ਹੁੰਦਾ
आपको दे दो ना सेल्फी स्टिक हमारे पास है।
है। हाँ, हमारे पास भी है, ਨੋ ਪ੍ਰੋਬਲਮ। ਦੇਖ ਸਕਦੇ ਹੋ ਚੜ੍ਹਾਈ ਪੂਰੀ ਸਿੱਧੀ ਆ। ਲਓ ਜੀ ਮਿੱਤਰੋ, ਸਾਰੇ ਜਣੇ ਰੈਸਟ ਕਰਨ ਲੱਗ ਗਏ ਤੇ ਰੈਸਟ ਕਰਨੀ ਵੀ ਚਾਹੀਦੀ ਆ। ਲਓ ਜੀ, ਦੇਖ ਸਕਦੇ ਆ ਇੰਨੀ ਉੱਚੀ ਆ ਗਏ ਆਪਾਂ। ਮੈਨੂੰ ਤਾਂ ਮਿੱਤਰੋ ਜਦੋਂ ਗਾਣਾ ਯਾਦ ਆ ਜਾਂਦਾ ਉਹ ਫਿਲਮ ਦਾ, ਨਾਮ ਹੈ ਕੋਈ ਕਿਸ ਕੋ ਖਬਰ, ਕੌਣ ਹੈ ਉਹ ਅਣਜਾਣ ਹੈ ਕੋਈ। ਇੱਕ ਨੰਬਰ ਐਕਸਪੀਰੀਅੰਸ ਹੈ ਸਾਡਾ। ਟਰੈਕਿੰਗਾਂ ਤਾਂ ਕੀਤੀਆਂ ਨੇ ਅਸੀਂ ਛੋਟੀਆਂ ਛੋਟੀਆਂ ਬਹੁਤ, ਪਲੇਨ ਪਲੇਨ ਜੀਆਂ, ਪਰ ਜਿਹੜੀ ਇਹ ਵਾਲੀ ਹੈ ਬਾਈ, ਇਹ ਵਾਲੀ ਟਰੈਕਿੰਗ ਥੋੜ੍ਹੀ ਜਿਹੀ ਜ਼ਿਆਦਾ ਔਖੀ ਜਿਹੀ ਹੈ। ਕਿਉਂ ਜੀ ਬਲਜਿੰਦਰ ਕੌਰ ਜੀ? ਹਾਂ, ਸਿੱਧੀ ਹੈ ਇਹ।
ਪਰ ਕੋਈ ਗੱਲ ਨਹੀਂ, ਐਵੇਂ ਹੌਲੀ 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 ਕਰਦੇ ਕਰਦੇ ਆਪਾਂ ਸਿੱਖ ਜਾਣਾ। ਆ ਦੇਖੋ ਜਿਵੇਂ ਆਹ ਘਾਹ ਏ ਵਿੱਚ ਆਉਂਦਾ, ਇਹਨੂੰ ਐ ਕੱਟ ਦੋ, ਠੀਕ ਹੈ ਨਹੀਂ ਜੀ? ਆ ਦੇਖੋ ਐ ਐ ਕੱਟ ਦੋ ਇਹਨੂੰ, ਜਿਵੇਂ ਫਿਲਮਾਂ 'ਚ ਕੱਟ ਦਿੰਦੇ ਆ। ਆ ਦੇਖੋ ਲੈ, ਤੁਹਾਡੇ ਕੋਲ ਜਿਹੜਾ ਚਾਕੂ ਹੈ ਨਾ, ਚਾਕੂ ਨਾਈਫ ਪੂਰਾ ਐਨ ਸ਼ਾਰਪ ਚਾਹੀਦਾ।
ਤੁਹਾਡੇ ਲੇਜ਼ੀਸ ਬਾਬਾ ਜੀ ਸਟਾਰਟ ਨੇ ਲਾਇਆ।
ਇੱਕ ਮਿੰਟ, ਲੇਜ਼ਸ ਬੰਨ੍ਹਦੇ ਹਾਂ ਆਪਾਂ ਅੱਗੇ ਜਾ ਕੇ। ਜਿੱਥੇ ਜਿੱਥੇ ਸਟੈਪ ਥੋੜ੍ਹੇ ਵੱਡੇ ਆ ਜਾਂਦੇ ਬਾਈ, ਉੱਥੇ ਥੋੜ੍ਹਾ ਜਿਹਾ ਚੜ੍ਹਨਾ ਔਖਾ ਹੋ ਜਾਂਦਾ। ਪੂਰੀ ਚੜ੍ਹ ਗਈ ਹੁਣ ਐਨ, ਦੇਖਦੇ ਹਾਂ ਕਿੱਥੇ ਛਾਂ ਮਿਲਦੀ ਹੈ। ਤੁਰੀ ਜਾ ਰਹੇ ਹਾਂ, ਫਿਰ ਕਰਾਂਗੇ ਰੈਸਟ। ਸੋਧ ਹੱਸੀ ਜਾਂਦਾ ਵੀ ਅੱਜ ਅੜਿੱਕੇ ਆ, ਪਰ ਨਹੀਂ, ਸਾਨੂੰ ਸਿੱਖਣ ਨੂੰ ਮਿਲੂਗਾ ਅੱਜ ਕੁਛ, ਅੱਜ ਕੋਈ ਨਵਾਂ ਸਿੱਖਾਂਗੇ ਅਸੀਂ। ਲਓ ਜੀ ਮਿੱਤਰੋ, ਆਪਾਂ ਇੱਥੇ ਰੈਸਟ ਕਰਾਂਗੇ ਥੋੜ੍ਹੀ ਜਿਹੀ, ਪੰਜ ਸੱਤ ਮਿੰਟ, ਜ਼ਿਆਦਾ ਟਾਈਮ ਨਹੀਂ ਕਰਾਂਗੇ, ਕਿਉਂਕਿ ਆਪਾਂ ਨੇ ਅੱਗੇ ਪਹੁੰਚਣਾ ਵੀ ਉੱਪਰ, ਤਾਂ ਕਿ ਫਿਰ ਟਾਈਮ ਨਾਲ ਆਪਾਂ ਪਹੁੰਚ ਜਾਈਏ। ਭਿੱਜ ਗਿਆ ਵੈਸੇ ਮੈਂ ਪੂਰਾ ਐਨ ਗਰਮੀ ਨਾਲ, ਫੁੱਲ ਗਰਮੀ ਆ ਗਈ ਐਨ। ਉਰੇ ਛਾਂ ਹੈ, ਉਰੇ ਥੋੜ੍ਹੀ ਦੇਰ ਬੈਠਦੇ ਹਾਂ, ਥੋੜ੍ਹਾ ਨਿੰਬੂ ਪਾਣੀ ਪੀਂਦੇ ਹਾਂ। ਦੇਖ ਸਕਦੇ ਤੁਸੀਂ ਕਿੱਡੇ ਕਿੱਡੇ ਪੱਥਰ ਕਿਵੇਂ ਆ ਕੇ ਉਰੇ ਖੜ੍ਹੇ ਆ, ਦੇਖ ਲਓ। ਥੋੜ੍ਹਾ ਜਿਹਾ ਪਲੇਨ ਜਿਹਾ ਇਹ, ਕਦੇ ਛਾਂ ਜਿਹੀ ਆ ਜਾਂਦੀ ਹੈ ਤੇ ਕਦੇ ਧੁੱਪ ਆ ਜਾਂਦੀ ਆ ਬਹੁਤ ਜ਼ਿਆਦਾ। ਦੇਖ ਸਕਦੇ ਤਾਂ ਬਹੁਤ ਵੱਡਾ ਦਰਖਤ ਹੈ ਬਈ। ਵਾਹ ਜੀ ਵਾਹ, ਹਨੇਰਾ ਜੀ ਹੋ ਗਿਆ ਉਰੇ ਤਾਂ, ਛਾਂ ਹੋ ਗਈ, ਠੰਡਾ ਠੰਡਾ ਜਿਹਾ ਹੋ ਗਿਆ ਮੌਸਮ, ਪਰ ਸਰੀਰ ਪੂਰਾ ਭਿੱਜਿਆ ਵਾ। ਕਿਉਂ ਜੀ ਬਰਿੰਦਰ ਕੌਰ ਜੀ? ਤੇ ਆਹ ਜਿਹੜਾ ਬੰਦਾ ਪਿਆ ਇਹ ਇਹ ਫਟਾਫਟ ਮੂਹਰੇ ਆ ਜਾਂਦਾ ਤੇ ਬਾਅਦ ਚ ਰੈਸਟ ਕਰ ਲੈਂਦਾ। ਸਕੀਮੀ ਬਹੁਤ ਆ ਇਹ, ਮਤਲਬ ਬਹੁਤਾ ਉਹ ਨਹੀਂ ਰੱਖਦਾ ਹੈਗਾ, ਥੋੜ੍ਹੀ ਦੇਰ ਬਾਅਦ ਆ ਕੇ ਰੈਸਟ ਕਰ ਲੈਂਦਾ। ਆ ਦੇਖ ਸਕਦੇ ਜੀ, ਪਾਣੀ ਦਿਖ ਰਿਹਾ ਤੁਹਾਨੂੰ ਥੋੜ੍ਹਾ ਜਿਹਾ। ਦੇਖੀ ਮਹਿੰਦਰ, ਪਾਣੀ ਹੱਥ ਲਾ ਕੇ ਠੰਡਾ ਕਿਵੇਂ ਆ?
ਬੜਾ ਠੰਡਾ ਨਹੀਂ, ਠੀਕ ਹੈ।
ਠੀਕ ਹੈ।
අවුරුදු පාගලන නැති වැල්ල තියෙන.
ਲਓ ਜੀ, ਮੂੰਹ ਧੋ ਰਹੇ ਹਾਂ ਬਜਿੰਦਰ ਕੌਰ ਜੀ। ਲਓ ਜੀ, ਬਾਹਾਂ ਵੀ ਧੋ ਲੀਆਂ।
ਆਇਆ ਰਾਮ ਜਾ ਮਾੜਾ ਜਿਹਾ।
ਜਾਂਦ ਹਰ।
ਲਓ ਜੀ, ਆ ਗਿਆ ਰਾਮ ਕਹਿੰਦੇ। ਦੇਖ ਸਕਦੇ ਹੋ ਜੀ, ਕਹਾਣੀ ਬਹੁਤ ਵਧੀਆ। ਲਓ ਜੀ, ਬੜਾ ਹੀ ਸ਼ਾਨਦਾਰ ਤੇ ਬਿਊਟੀਫੁਲ। ਥੋੜੀ ਦੇਰ ਆਪਾਂ ਰੈਸਟ ਕਰਕੇ ਫਿਰ ਇੱਥੋਂ ਆਪਾਂ ਚੱਲ ਪਵਾਂਗੇ ਆਪਾਂ ਅੱਗੇ ਨੂੰ। ਚਲੋ ਚਲੋ ਚਲੋ। ਆ ਜੀ ਪਾਣੀ ਥੋੜਾ ਜਿਹਾ ਦੇਖ ਸਕਦੇ ਤੁਸੀਂ, ਕੋਈ ਪਤਾ ਨਹੀਂ ਇੱਧਰੋਂ ਉੱਧਰੋਂ ਕਿਸੇ ਢੰਗ ਨਾਲ ਆਇਆ ਹੋਇਆ ਇਹ। ਤੇ ਛੋਟੀਆਂ ਛੋਟੀਆਂ ਮੱਛੀਆਂ, ਕਾਲੀਆਂ ਕਾਲੀਆਂ ਜਿਹੀਆਂ ਮੱਛੀਆਂ ਦੇਖੋ, ਪੱਥਰ ਦੇ ਨਾਲ ਲੱਗੀਆਂ ਹੋਈਆਂ ਜਮਾਂ ਦੇ।
ਜੰਗਲ ਜਾ।
ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਦੇਖਣ ਨੂੰ ਵੀ ਕਿੰਨਾ ਸੋਹਣਾ ਲੱਗ ਰਿਹਾ ਇਹ। ਇਹ ਹੈਗਾ ਜੈਕਫਰੂਟ, ਜੰਗਲੀ ਜੈਕਫਰੂਟ ਹੈ ਜੀ ਇਹ। ਇਹਦਾ ਕਹਿੰਦੇ ਟੇਸਟ ਸਭ ਤੋਂ ਵਧੀਆ ਹੁੰਦਾ। ਆ ਦੇਖ ਸਕਦੇ ਆ ਬਾਂਸ ਕਿੰਨਾ ਹੈਵੀ ਲੱਗਿਆ ਵਾ ਜੀ। ਲਓ ਜੀ, ਇਹ ਵੀ ਇੱਕ ਛੋਟਾ ਜਿਹਾ ਝਰਨਾ ਦੇਖ ਸਕਦੇ ਹੋ ਤੁਸੀਂ ਕੁਦਰਤ ਦੀ ਗੋਦ ਦੇ ਵਿੱਚ।
ਹਾਂ, ਹਮ ਅਜੀ ਤਾਂ ਹੈ।
ਬਲਜਿੰਦਰ ਕੌਰ ਜੀ ਸ਼ਾਬਾਸ਼। ਦੇਖ ਲਓ ਜੀ, ਆਹ ਦਰਖਤ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਆ ਆਹ ਵਾਲਾ, ਤੇ ਇਹ ਪੱਥਰ ਦੇ ਵਿੱਚ ਕੋਈ ਬੀਜ ਗਿਰ ਗਿਆ ਹੋਣਾ ਹਨਾ, ਪੱਥਰ ਤੇ ਦਰਖਤ ਬਣ ਗਿਆ, ਤੇ ਦਰਖਤ ਨੇ ਇਹ ਦੇਖ ਲਓ ਕਿਵੇਂ ਪਾੜ ਕੇ ਧਰਤਾ।
ਨਾ, ਠੰਡਾ।
ਠੰਡਾ,
ਠੰਡਾ।
ਲਓ ਜੀ, ਪੂਰਾ ਠੰਡਾ ਪਾਣੀ ਆ, ਦੇਖ ਸਕਦੇ ਹੋ ਤੁਸੀਂ। ਬਲਜਿੰਦਰ ਕੌਰ ਨੇ ਤਾਂ ਮੂੰਹ ਹੱਥ ਧੋ ਲਏ ਮਾੜੇ, ਹੁਣ ਮੈਂ ਵੀ ਧੋਊਂਗਾ।
ਜੀ ਸਰਦਾਰ ਜੀ ਵੀ ਮੂੰਹ ਧੋਣ ਲੱਗੇ ਆ। ਹਾਂ, ਹਾਂ।
ਬਾਈ ਧੋ ਕੇ ਮੂੰਹ ਹੱਥ ਜਿਹਾ ਰਿਲੈਕਸ ਜਿਹਾ ਫੀਲ ਹੋਣ ਲੱਗ ਗਿਆ, ਕਿਉਂਕਿ ਪਾਣੀ ਬੜਾ ਠੰਡਾ ਹੈ। ਪਾਣੀ ਹੈ ਥੋੜਾ ਪਰ ਪਾਣੀ ਠੰਡਾ ਬਹੁਤ ਹੈ।
ਅੱਛਾ, ਇੱਧਰ ਨਹੀਂ ਜਾਣਾ ਹੁਣ। ਹਾਂ।
ਉਹ ਥੋੜਾ ਸੌਖਾ ਹੈ, ਕਹਿੰਦੇ ਇਹ ਹਾਰਡ ਹੈ। ਆਪਾਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਹਾਰਡ ਟਰਾਈ ਕਰਕੇ ਦੇਖ ਲੈਂਦੇ ਹਾਂ, ਠੀਕ ਹੈ ਨਾ ਜੀ? ਹਾਰਡ ਕਰਕੇ ਦੇਖਣਾ ਇਹਦਾ ਟਰਾਈ। ਚਲੋ ਜੀ, ਬਲਜਿੰਦਰ ਕੌਰ ਸਭ ਤੋਂ ਮੂਹਰੇ ਜਾ ਰਹੀ ਹੈ। Ladies first, very good. ਲਓ ਵੀ ਆਪਾਂ ਵੀ ਪੂਰੇ ਜੋਸ਼ ਦੇ ਨਾਲ ਲੱਗੇ ਹਾਂ ਉੱਪਰ ਚੜ੍ਹਨ, ਛੋਟੇ ਛੋਟੇ ਕਦਮਾਂ ਦੇ ਨਾਲ। ਆਹਾ, ਲਓ ਜੀ, ਵੈਰੀ ਗੁੱਡ। ਇਹ ਜਸਟ ਵਨ।
වැස්සට විස්සන වැඩි හොඳට නේ. මාට සුදිය තනි මේ තනි මල කොට යන්න බෑ.
ਆਹਾ,
මොනවද මම හිල් තියෙන්නේ?
ਬਾਕੀ ਹੈ ਥੋੜਾ ਜਿਹਾ ਔਖਾ ਹੀ ਕੰਮ ਇੱਧਰ ਨੂੰ।
ਬੈਠ
මිතුරු තියා
ਪਰ ਬਲਜਿੰਦਰ ਕੌਰ ਚੜ੍ਹ ਗਈ ਬਾਈ, ਅੱਧੇ ਅੱਧੇ ਚਲੇ ਗਈ, ਥੋੜਾ ਜਿਹਾ ਰਹਿ ਗਿਆ ਤੇ ਆਈ ਜਾ ਰਹੇ ਹਾਂ ਆਪਾਂ ਵੀ।
මේ මේ ගහ මැරිච්ච ගහක් තියෙන්නේ. එල්ලෙන්න නම් එපා ඔය.
ਚੱਲ ਚੱਲ ਉੱਪਰ।
රෙඩි. ඒක බස් සපත්තු දාලා පොඩ්ඩක් යන්න බෑ. නෑ බං, මම සපත්තු දෙක මේ පාර දාන් ආවේ නෑනේ බං. ඒක ඇවිල්ලා ඇත්තම සපත්තු නැතුව ඇවිදින්නේ නෑ කොහොමද? සපත්තු දෙක තමයි හරියන්නේ. සෙරප්පු දාන් ඉන්නකො ලිස්සනවා. මෙන්න බඩු වතුර ටිකක් ඒවා. තියෙනවද නං? දිල්ලි වල එක තියෙනවා. ඒකේ නම් හඳුනගන්න බෑ. ඔය ජෝඩුවයිද ගෙනාවේ? ඔව්. අයියේ.
ਅੱਗ ਲੱਗੀ ਲੱਕੜ ਕਿੱਥੇ ਹੋਈ ਆ?
ਹੂੰ ਉਰੇ ਅੱਗ ਲਾ ਕੇ ਬੈਠ ਕੇ ਰਹਿ ਗਏ ਹੁਣ ਲੋਕ।
ਅੱਗ ਲੱਗੀ ਨੂੰ ਲੱਕੜ।
ਇਹ ਝਰਨੇ ਦਾ ਨਾਮ ਹੈਗਾ ਜੀ ਮਲ ਪੂਦਨਾ। ਲਓ ਜੀ, ਪੂਰੇ ਫਰੈਸ਼ ਪਾਣੀ ਦੇ ਨਾਲ ਆਪਾਂ ਚਾਹ ਬਣਾਵਾਂਗੇ ਹੁਣ। ਲਓ ਜੀ ਮਿੱਤਰੋ, ਬਣਾਉਣ ਲੱਗੇ ਹਾਂ ਚਾਹ ਆਪਾਂ ਝਰਨੇ ਤੇ, ਸ਼੍ਰੀਲੰਕਾ ਦੇ ਝਰਨੇ ਤੇ, ਠੀਕ ਹੈ ਜੀ। ਤੇ ਦੇਖੋ ਜੀ, ਚੀਨੀ ਪਾਈ ਜਾ ਰਹੀ ਹੈ। ਚਾਹ ਬਣੂਗੀ Taj Mahal,
Cinnamon.
Sri Lankan cinnamon original.
Original කුරුඳු.
ਹਾਂ, ਕੁਰਦੂ ਕੁਰਦੂ ਬਾਈ, ਸ਼੍ਰੀਲੰਕਾ ਦੇ ਵਿੱਚ ਦਾਲਚੀਨੀ ਨੂੰ ਕੁਰਦੂ ਕਿਹਾ ਜਾਂਦਾ।
ඔව්, කුරුඳු. ශ්‍රී ලංකා නේම් කුරුඳු.
ਆ ਗਈ ਕੁਰਦੂ।
ඔරිජිනල්.
ਹੋਰ ਔਰ
ඔරිජිනල්. ඔරිජිනල් කුරුඳු.
ਇਨਫ।
ආ.
ਲਓ ਜੀ, ਗਈ ਵਿੱਚ ਹੁਣ ਇਹ।
ඔව් දැන් ගත්තේ මේ මේ පෙන්න කොහමද? පෙන්නන්න හැදුවේ අල්ලේ ඉන්නේ. ඔය එනවද දැම්ම?
ਇੱਕ ਮਿੰਟ। ਲਓ ਜੀ ਮਿੱਤਰੋ, ਆਹ ਸੋਹਣੀ ਜਗ੍ਹਾ ਤੇ ਆਪਾਂ ਨੇ ਚਾਹ ਚੂ ਬੈਠ ਕੇ ਚਾਹ ਬਣਾ ਕੇ ਪੀ ਲਈ ਤੇ ਹੁਣ ਆਹ ਸੋਹਣੇ ਝਰਨੇ ਨੂੰ, ਜਗ੍ਹਾ ਨੂੰ ਛੱਡ ਕੇ ਅਸੀਂ ਜਾਵਾਂਗੇ। ਤੇ ਸਮਾਨ ਸਮੂਨ ਚੈੱਕ ਕਰ ਲਓ, ਉਹਦੇ ਕੋਈ ਸਮਾਨ ਤਾਂ ਨਹੀਂ ਰਿਹਾ।
ਮਲ ਪੁਦਨਾ।
ਐਨ ਫੁੱਲ ਸਿੱਧੀ ਚੜ੍ਹਾਈ ਹੈ ਜੀ ਉੱਪਰ ਨੂੰ। ਐਨ ਟਰੈਕਿੰਗ ਫੇਰ ਸ਼ੁਰੂ ਆਪਣੀ ਜੀ। ਤੇ ਥੋੜਾ ਜਿਹਾ ਇਦਾਂ ਡਰ ਇਹ ਵੀ ਰਹਿੰਦਾ ਵੀ ਜਿਵੇਂ ਆਪਾਂ ਛੱਟੀ ਛੁੱਟੀ ਨੂੰ ਹੱਥ ਪਾ ਲਿਆ, ਕੋਈ ਸੱਪ ਸੁੱਪ ਵੀ ਨਾਲ ਬੈਠਾ ਹੁੰਦਾ। ਕਈ ਵਾਰੀ ਕੋਈ ਸੱਪ ਖਤਰਨਾਕ ਹੁੰਦਾ ਤੇ ਕਈ ਵਾਰੀ ਕੋਈ ਨਹੀਂ ਖਤਰਨਾਕ ਹੁੰਦਾ। ਹੁਣ ਕਿਹੜਾ ਖਤਰਨਾਕ ਹੈ, ਕਿਹੜਾ ਨਹੀਂ ਖਤਰਨਾਕ, ਸਾਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ। ਇਸ ਲਈ ਦੇਖੋ ਜੀ, ਬਲਜਿੰਦਰ ਕੌਰ ਤਾਂ ਸ਼ਾਰਟਕਟ ਆਉਂਦੀ ਆ। ਤੇ ਮਿੱਤਰੋ, ਇੱਥੋਂ ਪਾਣੀ ਆ ਰਿਹਾ ਤੇ ਇੱਥੋਂ ਇਹ ਇਦਾਂ ਇਦਾਂ ਕਰਕੇ, ਇਦਾਂ ਕਰਕੇ, ਇਦਾਂ ਕਰਕੇ ਇੱਥੋਂ ਇੱਥੋਂ ਇਹ ਥੱਲੇ ਜਾ ਰਿਹਾ ਇਹ। ਤੇ ਆਪਾਂ ਥੋੜਾ ਜਿਹਾ ਝੁੱਕ ਕੇ ਚੱਲਾਂਗੇ ਹੁਣ, ਠੀਕ ਹੈ? ਤੇ ਬੰਦੇ ਨੂੰ ਝੁੱਕ ਕੇ ਹੀ ਚੱਲਣਾ ਚਾਹੀਦਾ ਜ਼ਿੰਦਗੀ ਬਾਣ। ਤੇ ਇੱਧਰ ਨਾਲ ਖਾਈ ਆ ਬਹੁਤ ਡੂੰਘੀ, ਇੱਧਰ ਬਹੁਤ ਡੂੰਘੀ ਖਾਈ ਹੈ, ਬਹੁਤ ਡੂੰਘੀ ਖਾਈ ਹੈ ਇੱਥੇ। ਤੇ ਉੱਪਰ ਸਾਡੇ ਉਹ ਹੈ, ਦੇਖੋ ਜੀ, ਇਹ ਐ ਹੁੰਦੀਆਂ ਟਰੈਕਿੰਗ ਆ ਜੀ, ਦੇਖ ਸਕਦੇ ਹੋ ਤੁਸੀਂ। ਆਹਾ, ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ।
ਸਰਦਾਰ ਜੀ ਪਾਣੀ 'ਚ ਮੂੰਹ ਧੋਣ ਦੀ ਕੋਸ਼ਿਸ਼ ਕਰਦੇ ਹੋਏ। Let's see.
No, I can't.
ਫੜਾ।
ਆ ਬਣੀ।
ਵਧੀਆ।
ਓ ਯੈਸ। ਚੱਲ ਬਿੰਦਰ, ਮੂਹਰੇ ਚੱਲ, ਮੂਹਰੇ ਚੱਲ, ਵੀਡੀਓ ਬਣਾ ਤੇਰੀ ਭੱਜ। ਲਓ ਜੀ, ਆ ਗਏ ਕੇਲੇ, ਕੇਲੇ ਲੱਗੇ ਹੋਏ ਆ।
ਬੈਂਗਣ ਤੁਹਾਡੇ ਪੈਰਾਂ 'ਚ
ਆਹ ਹੈਗਾ ਬੈਂਗਣਾ ਦਾ, ਬੈਂਗਣਾ ਦਾ ਬੂਟਾ ਜੀ ਇਹ, ਠੀਕ ਆ।
ਨਹੀਂ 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 ਯਾ
ਆਹ ਕੇਲੇ ਨੇ ਜੀ।
ਉਹ ਨਾਰੀਅਲ।
ਤੇ ਆਹ ਕੀ ਆ? ਆਹ
ਮਿਰਚ, ਕਾਲੀ ਮਿਰਚ।
ਮਿਰਚ, ਕਾਲੀ ਮਿਰਚ, ਬਲੈਕ ਪੇਪਰ ਦੀ ਉਹ ਹੈ ਜੀ ਇਹ।
ਹੂੰ ਇਹ ਤਾਂ ਧਿਆਨ ਨਾਲੇ ਬੂਟਾ ਦੱਬਣਾ ਨਹੀਂ ਹੈ ਆਪਾਂ, ਠੀਕ ਆ ਆਹ ਵਾਲਾ। ਹੂੰ ਲਓ ਜੀ, ਅਨਾਰ ਦਾ ਬੂਟਾ ਲੱਗਿਆ ਵਾ, ਦੇਖ ਸਕਦੇ ਆ।
ये ट्री मालूम नहीं इसको लास्ट नाइट स्वीट स्वीट बनाता मन्योका
මඤ්ඤොක්කා.
ਅੱਛਾ, ਮਾਯੂਕਾ।
that tree. That is mean manioca.
ਕੇਲੇ ਲੱਗੇ ਹੋਏ ਆ, ਪਰ ਕੱਚੇ ਲੱਗੇ ਹੋਏ ਨੇ ਜੀ ਕੇਲੇ ਕਿਤੇ ਕਿਤੇ।
ਅੱਛਾ, ਇਹਨੂੰ ਲਾ- ਇਹਦੀ ਜੜ ਚ।
මේ ඔක්කොම තියෙන්නේ වගාවල්.
ਅੰਬ ਦਾ ਬੂਟਾ ਦੇਖੋ ਕਿੱਡਾ ਵਿਸ਼ਾਲ ਲੱਗਿਆ ਵਾ।
තියෙනවා. එතකොට තියෙනවා මොනවාද?
ਤੇ ਆਹ ਘਰ ਹੈ ਜੀ ਬਣਿਆ ਹੋਇਆ।
කොටන් තියෙනවා.
ਇੱਕ ਆਹ ਬੂਟਾ ਘਰ ਵੱਡਾ
කම්පලා, දෙලුම්,
आओ हाँ।
ਅੰਬ ਦਾ, ਤੇ ਆਹ ਕਟਹਲ, ਜੈਕਫਰੂਟ ਪਿਆ।
සෑහෙන්න තියෙනවා. වගාව හොරක් ඉතින් මේ දෙන්නට දෙන්න අලුත් අත්දැකීම කොහොමද? මෙන්න මේ වාඩිය. මේක තමයි තියෙන්නේ. තව උඩ ලොකු වාඩියක් තියෙනවා. ඒ දෙන්නට යන්න.
ਲਓ ਜੀ ਮਿੱਤਰੋ, ਆਪਣੇ ਤਾਂ ਲੱਗਦੀ ਹੈ ਕਪਾਹ ਥੱਲੇ, ਠੀਕ ਹੈ, ਮਤਲਬ ਅ, ਰੂਈ ਬਣਾਉਣ ਨੂੰ ਜਾਂ ਕੁਝ ਹੋਰ ਗੱਦੇ ਗੁੱਦੇ ਬਣਾਉਣ ਨੂੰ। ਆਹ ਜਿਹੜੀ ਤੁਸੀਂ ਦੇਖ ਰਹੇ ਆ, ਇਹ ਜਿਹੜੀ ਮਤਲਬ ਆ ਰੂਈ ਹੈ ਜਿਹੜੀ ਗੱਦੇ ਬਣਾਉਂਦੇ ਆ, ਤੇ ਆਹ ਦਰਖਤ ਤੋਂ ਇਹ ਝੜ ਕੇ ਤੇ ਗਿਰੀ ਵੀ ਹੈ, ਇਹ ਇਹਨੂੰ ਲੱਗਦੀ ਹੈ ਇਹ।
भैया ये यहाँ से wait wait wait.
ਦੇਖ ਸਕਦੇ ਆ ਜੀ, ਇਹ ਰੂਈ ਹੈ ਬਿਲਕੁਲ। ਇਹਦੇ ਨਾਲ ਗੱਦੇ ਗੁੱਦੇ ਬਣਦੇ ਨੇ, ਸਰਾਣੇ ਭਰੇ ਜਾਂਦੇ ਨੇ ਸ਼੍ਰੀਲੰਕਾ ਦੇ ਵਿੱਚ। ਆ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਸਕਰੀਨ ਦੇ ਉੱਪਰ, ਇਹ ਦੰਦ ਹੈ ਜੀ, ਇਹ
Elephant.
ਇਹ ਐਲੀਫੈਂਟ ਦਾ ਦੰਦ ਹੈ ਇਹ।
ਘਰ ਸੀ ਉਰੇ ਪਹਿਲਾਂ।
ਤੇ ਉਰੇ ਦੰਦ ਰੱਖਿਆ ਹੋਇਆ ਸੀ ਕਿਸੇ ਘਰ ਦੇ ਵਿੱਚ। ਇਹ ਜਿਹੜਾ ਘਰ ਬਣਿਆ ਹੋਇਆ ਉਰੇ ਬਣਿਆ ਹੋਇਆ ਸੀਗਾ, ਤੇ ਤਿੰਨ ਸੌ ਤੋਂ ਵੱਧ ਸਾਲ ਪੁਰਾਣਾ ਇਹ ਘੱਟੋ ਘੱਟ ਇਹ।
මේ දෙන්නට
ਦੇਖ ਸਕਦੇ ਹੋ ਤੁਸੀਂ।
අත්දැකීමක් ඉතින් ලංකාවට ඇවිල්ලා. ෂා.
ये फोर
ਮੀਂਹ ਆਉਣ ਵਾਲਾ ਲੱਗਦਾ ਜੀ, ਸਾਨੂੰ ਫਾਸਟ ਜਾਣਾ ਪੈਣਾ ਥੋੜਾ ਜਿਹਾ।
අරක පැහිලෙක් දන්නේ.
ਲਓ ਜੀ, ਜੈਕ ਫਰੂਟ ਦੇਖ ਸਕਦੇ ਹੋ ਤੁਸੀਂ।
හ්ම් කෝල් වෙන.
कहलांती අපි දෙන්නේ මේ
හා හා හා.
මේ උඹ.
ਦਿਨ ਛਿਪ ਰਿਹਾ ਜੀ ਤੇ ਬੱਦਲਬਾਜ਼ੀ ਵੀ ਹੋ ਰਹੀ ਹੈ ਜੀ। ਕੋਸ਼ਿਸ਼ ਕਰਾਂਗੇ ਫਟਾਫਟ ਇੱਥੋਂ ਨਿਕਲ ਚੱਲੀਏ। ਲਓ ਜੀ ਮਿੱਤਰੋ, ਹੋ ਰਹੀ ਹੈ ਟਰੈਕਿੰਗ ਵਧੀਆ, ਨਜ਼ਾਰਾ ਆ ਰਿਹਾ ਪੂਰਾ। ਭਿੱਜੇ ਪਏ ਆ ਕੱਪੜੇ ਪਸੀਨੇ ਨਾਲ।
ਉਧਰ ਕਲ ਕਲ ਨੀਚੇ ਪਾਣੀ ਵਹਿ ਰਿਹਾ।
ਹੂੰ।
ਉਹ ਨੀਚੇ।
ਪਰ ਕੋਈ ਗੱਲ ਨਹੀਂ, ਜੋ ਮਨ 'ਚ ਗੱਲਾਂ ਸੀਗੀਆਂ ਉਹਨਾਂ ਨੂੰ ਪੂਰੀਆਂ ਕਰ ਰਹੇ ਹਾਂ ਅਸੀਂ ਸਮਾਂ ਰਹਿੰਦੇ, ਤੇ ਸਭ ਨੂੰ ਕਰ ਵੀ ਲੈਣੀਆਂ ਚਾਹੀਦੀਆਂ ਨੇ। ਕਿਉਂ ਵਿੰਦਰ ਕੌਰ ਜੀ, ਕੁਝ ਕਹੋਗੇ?
ਬਿਲਕੁਲ। ਬਿਲਕੁਲ ਕਰ ਲੈਣਾ ਚਾਹੀਦਾ ਹੈ ਜੋ ਸੁਪਨੇ, ਜੋ ਖੁਆਬ ਨੇ।
ਹਾਂ, ਆਹ ਦੇਖ ਸਕਦੇ ਹਾਂ ਫੁੱਲ, ਆ ਫੁੱਲਾਂ ਦੇ ਨਾਲ ਸਾਡੀ ਵੀਡੀਓ ਦੇਖੋ ਜੀ। ਦੋ ਫੁੱਲਾਂ ਨੇ ਤੇ ਦੋ ਫੁੱਲਾਂ ਨੇ, ਇੱਕ ਆਹ ਫੁੱਲ ਆ, ਇੱਕ ਆਹ ਮੇਰੀ ਆਹ ਮੇਰੀ ਜਾਨ ਫੁੱਲ ਹੈ। ਚੱਲ
Next border.
ਲਓ ਜੀ, ਇੱਕ ਪਹਿਲਾਂ ਇਹਦੇ ਨਾਲ ਦਾ ਅਸੀਂ ਬਾਰਡਰ ਕ੍ਰਾਸ ਕਰਿਆ ਸੀਗਾ ਪਿੰਡ ਦਾ, ਤੇ ਇੱਕ ਆਹ ਕਰ ਰਹੇ ਹਾਂ ਅਸੀਂ ਕ੍ਰਾਸ ਹੁਣ। ਤੇ ਆਪੇ ਖੋਲ ਲਓ ਇਹਨੂੰ, ਗੇਟ ਨੂੰ ਆਪੇ ਲਾ ਲਓ, ਕੋਈ ਚੱਕਰ ਨਹੀਂ ਹੈਗਾ। ਇਹ ਛੋਟਾ ਜਿਹਾ ਗੇਟ ਆ, ਬਾਕੀ ਆ ਤਾਰਾਂ ਲਾਈਆਂ ਹੋਈਆਂ, ਫੈਂਸਿੰਗ ਕਰੀ ਹੋਈ ਹੈ।
දැන් මෙතන ගියාම අපි යන්නේ තනිකර මුලියන් කන්දරට. පළතුරු පහළොවකට යනවා.
ਲਾ ਲਾ ਦੋ ਗੇਟ ਨੂੰ,
ගෙඩි
ਲੱਗਾ ਉਹ ਫੈਂਸੀ
ਲਾ ਤਾਂ ਆਹ ਲੱਗ ਗਿਆ ਗੇਟ ਜੀ। ਚਲੋ ਆ ਦੇਖੋ ਜੀ ਕਿੱਡਾ ਵਿਸ਼ਾਲ ਪੱਥਰ ਹੈ ਉਹ, ਵਾਹ। ਆ ਦੇਖ ਸਕਦੇ ਹਾਂ ਜੀ ਪੂਰਾ ਐਨ
ਹੋਊਗਾ ਤੀਹ ਫੁੱਟ।
ਤੀਹ ਫੁੱਟ ਤੋਂ ਵੱਧੇ ਹੋਊਗਾ ਮੰਦਰ। ਹਾਂ ਲਓ ਜੀ, ਦੇਖ ਸਕਦੇ ਹਾਂ ਪਾਣੀ ਆ ਨਾਲ ਨਾਲ ਪਾਣੀ ਜਾ ਰਿਹਾ ਕੁਦਰਤ ਦੀ ਗੋਦ ਦੇ ਵਿੱਚੋਂ, ਪਹਾੜਾਂ ਦੀ ਗੋਦ ਦੇ ਵਿੱਚੋਂ। ਆ ਤੇ ਨਾਰੀਅਲ ਦੇਖੋ ਜੀ, ਬੜੀ ਨੇੜੇ ਜੇ ਲੱਗਦਾ, ਮੇਰਾ ਜੀ ਕਰਦਾ ਇਹਨੂੰ ਉੱਪਰ ਚੜ੍ਹ ਕੇ ਤੋੜ ਲਾਂ, ਪਰ ਸੁਗਤ ਨਹੀਂ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ, ਅੱਗੇ ਬਥੇਰੇ ਆਉਣੇ ਆ, ਵੀ ਅੱਗੇ ਜਾ ਕੇ ਫਿਰ ਤੋੜ ਲਾਂਗੇ ਆਪਾਂ।
මේ හරියටම කියන්න මේ කොහෙද කියලා.
මේ ඇවිල්ලා ඔන්න සංකපාල.